ਸਾਥ ਸੰਗਤ ਜੀ ਆਪ ਜੀ ਨੇ 96 ਅੰਗ ਤੱਕ ਸੰਥਿਆ ਸਰਵਣ ਕਰ ਲਈ ਸੀ ਤੇ ਅੱਜ ਅੱਗੇ ਸੰਥਿਆ ਰੰਮ ਹੋਣ ਜਾ ਰਹੀ ਹੈ ਹਾਂ ਜੀ ਮਾਜ ਮਹੱਲਾ ਚੌਥਾ ਆਵੋ ਪੈਣੇ ਤੁਸੀਂ ਮਿਲੋ ਪਿਆਰੀਆ ਜੋ ਮੇਰਾ ਪ੍ਰੀਤਮ ਦੱਸੇ ਤਿਸ ਕਹਿਓ ਵਾਰੀਆ ਮਿਲ ਸਤ ਸੰਗਤ ਲੱਦਾ ਹਰ ਸੱਜਣ ਹਉ ਸਤਗੁਰ ਵਿਟ ਹੋ ਕੁਮਾਈਆ ਜੀਓ ਜਹ ਜਹ ਦੇਖਾ ਤਹ ਤਹ ਸੁਆਮੀ ਤੂੰ ਘਟ ਘਟ ਰਵਿਆ ਅੰਤਰਜਾਮੀ ਗੁਰ ਪੂਰੈ ਹਰ ਨਾਲ ਦੇਖਾਲਿਆ ਹਉ ਸਤਗੁਰ ਵਿਟ ਹੋ ਸਦ ਵਾਰਿਆ ਜੀਉ ਏਕੋ ਪਵਨ ਮਾਟੀ ਸਭ ਏਕਾ ਸਭ ਏਕਾ ਜੋਤ ਸਭਾਈਆ ਸਭ ਏਕਾ ਜੋਤ ਵਰਤੈ ਭਿੰਨ ਭਿੰਨ ਨਾ ਰਲਈ ਕਿਸੈ ਦੀ ਰਲਾਈਆ ਗੁਰ ਪ੍ਰਸਾਦੀ ਇੱਕ ਨਦਰੀ ਆਇਆ ਹਉ ਸਤਗੁਰ ਵਿਟ ਹੋ ਬਤਾਇਆ ਜੀਉ ਜਨ ਨਾਨਕ ਬੋਲੇ ਅੰਮ੍ਰਿਤ ਬਾਣੀ ਗੁਰ ਸਿੱਖਾਂ ਕੈ ਮਨ ਪਿਆਰੀ ਬਾਣੀ ਉਪਦੇਸ਼ ਕਰੇ ਗੁਰ ਸਤਗੁਰ ਪੂਰਾ ਗੁਰ ਸਤਗੁਰ ਪਰ ਉਪਕਾਰਿਆ ਜੀਓ ਸਤ ਚੌਪ ਦੇ ਮਹੱਲੇ ਚੌਥੇ ਕੀ ਹਾਂ ਸਤ ਚੌਪ ਦੇ ਮਹੱਲੇ ਚੌਥੇ ਕੀ ਇਸ ਤਰ੍ਹਾਂ ਉਚਾਰਨ ਕਰਨਾ ਸਹੀ ਬਿਲਕੁਲ ਚਲੋ ਜੀ ਮਾਜ ਮਹੱਲਾ ਪੰਜਵਾ ਚੌਪ ਦੇ ਕਰ ਪਹਿਲਾ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ ਬਿਲਪ ਕਰੇ ਚਾ ਤ੍ਰਿਕ ਕੀ ਨਿ ਆਈ ਤ੍ਰਿਖਾ ਨਾ ਉਤਰੈ ਸਾਤ ਨ ਆਵੇ ਬਿਨ ਦਰਸ਼ਨ ਸੰਤ ਪਿਆਰੇ ਜੀਉ ਹਉ ਘੋਲੀ ਜੀਉ ਕੋਲ ਕੁਮਾਈ ਗੁਰ ਦਰਸ਼ਨ ਸੰਤ ਪਿਆਰੇ ਜੀਉ ਰਹਾਉ ਤੇਰਾ ਮੁਖ ਸੁਹਾਵਾ ਜੀਉ ਸਹਜ ਤੁਣ ਬਾਣੀ ਚਿਰ ਹੁਆ ਦੇਖੇ ਸਾਰਿੰਗ ਪਾਣੀ ਤਨ ਸੋ ਦੇਸ ਜਹਾਂ ਤੂੰ ਵਸਿਆ ਮੇਰੇ ਸੱਜਣ ਮੀਤ ਮੁਰਾਰੇ ਜੀਓ ਹਉ ਕੋਲੀ ਜੀਓ ਹਉ ਕੋਲੀ ਹਉ ਕੋਲ ਕੁਮਾਈ ਗੁਰ ਸੱਜਣ ਮੀਤ ਮੁਰਾਰੇ ਜੀਓ ਰਹਾਓ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ ھوں ਕਦ ਮਿਲੀਐ ਪ੍ਰੇਤ ਤੁਤ ਭਗਵੰਤਾ ਮੋਹਿ ਰੈਨ ਨਾ ਵਿਹਾਵੈ ਨੀਦ ਨਾ ਆਵੈ ਬਿਨ ਦੇਖੇ ਗੁਰਦਰਬਾਰੇ ਜੀਓ ਹਉ ਕੋਲੀ ਜੀਓ ਕੋਲ ਕੁਮਾਈ ਤੇਸ ਸੱਚੇ ਗੁਰਦਰਬਾਰੇ ਜੀਉ ਰਹਾਓ ਭਾਗ ਹੋਆ ਗੁਰਸੰਤ ਮਿਲਾਇਆ ਪ੍ਰਭ ਅਬਿਨਾਸੀ ਘਰ ਮਹਿ ਪਾਇਆ ਸੇਵ ਕਰੀ ਪਲ ਚਸਾੜਾ ਵਿਛੜਾ ਜਨ ਨਾਨਕ ਦਾਸ ਤੁਮਾਰੇ ਜੀਉ ਹਉ ਕੋਲੀ ਜੀਉ ਕੋਲ ਕਮਾਈ ਜਨ ਨਾਨਕ ਦਾਸ ਤੁਮਾਰੇ ਜੀਉ ਰਹਾਓ ਰਾਗ ਮਾਜ ਮਹੱਲਾ ਪੰਜਵਾਂ ਸਾਰ ਉਤ ਸੁਹਾਵੀ ਜਿਤ ਦੁੱਧ ਸਮਾਲੀ ਸੋ ਕੰਮ ਸੁਹੇਲਾ ਜੋ ਤੇਰੀ ਕਾਲੀ ਸੋ ਰਿਦਾ ਸੁਹੇਲਾ ਜਿਤ ਹਿਰਦੈ ਤੂੰ ਉੱਠਾ ਸਬਨਾ ਕੇਦਾ ਤਾਰਾ ਜਿਓ ਤੂੰ ਸਾਜਾ ਤੂੰ ਸਾਜਾ ਸਾਹਿਬ ਬਾਪ ਹਮਾਰਾ ਨਉ ਨਿਤ ਤੇਰੇ ਅਖੋਟ ਪੰਡਾਰਾ ਜਿਸ ਤੂੰ ਦੇਹੇ ਸੋ ਤ੍ਰਿਪਤ ਅਗਾਵੇ ਸੋਈ ਭਗਤ ਤੁਮਾਰਾ ਜਿਓ ਸਭ ਕੋ ਆਸੈ ਤੇਰੀ ਬੈਠਾ ਘਟ ਘਟ ਅੰਤਰ ਤੂੰ ਹੈ ਵੁਠਾ ਸਬੇ ਸਾਂਜੀ ਵਾਲ ਸਦਾਇਨ ਤੂੰ ਕਿਸੈ ਨਾ ਦਿਸਹਿ ਬਾਹਰਾ ਜਿਓ ਤੂੰ ਆਪੇ ਗੁਰਮੁਖ ਮੁਕਤ ਕਰਾਈਐ ਤੂੰ ਆਪੇ ਮਨਮੁਖ ਜਨਮ ਪਵਾਇਐ ਨਾਨਕ ਦਾਸ ਤੇਰਾ ਬਲੇਹਾਰੈ ਸਭ ਤੇਰਾ ਖੇਲ ਦਸਹ ਰਾ ਜਿਓ ਬਾਜ ਮਹੱਲਾ ਪੰਜਵਾ ਅਨਹਦ ਵਾਜੈ ਸਹਜ ਸੁਹੇਲਾ ਸ਼ਬਦ ਆਨੰਦ ਕਰੇ ਸਦਕੇਲਾ ਸਹਜ ਗੁਫਾ ਮਹਤਾੜੀ ਲਾਈ ਆਸਣ ਊਚ ਸਵਾਰਿਆ ਜੀਉ ਫਿਰ ਕਿਰ ਆਪਣੇ ਗ੍ਰਹਿ ਮਹਿ ਆਇਆ ਜੋ ਲੋੜੀ ਦਾ ਸੋਈ ਪਾਇਆ ਤ੍ਰਿਪਤ ਅਗਾਏ ਰਹਿਆ ਹੈ ਸੰਤੂਹ ਗੁਰ ਅਣਪਉ ਪੁਰਖ ਦਿਖਾਰਿਆ ਜੀਉ ਆਪੇ ਰਾਜਨ ਆਪੇ ਲੋਗਾ ਆਪਨੇ ਬਾਣੀ ਆਪੇ ਪੁ ਆਪ ਨਿਰਬਾਣੀ ਆਪੇ ਭੋਗਾ ਆਪੇ ਤਖਤ ਬਹੈ ਸਚ ਨਿਆਈ ਸਭ ਚੂਕੀ ਕੂਕ ਪੁਕਾਰਿਆ ਜੀਉ ਜਿਹੜਾ ਡਿਠਾ ਮੈਂ ਤੇਹੋ ਕਹਿਆ ਤੇਸ ਰਸ ਆਇਆ ਜਿਨ ਭੇਦ ਲਹਿਆ ਜੋਤੀ ਜੋਤ ਮਿਲੀ ਸੁਖ ਪਾਇਆ ਜਨ ਨਾਨਕ ਇੱਕ ਪਸਾਰਿਆ ਜੀਉ ਮਾਝ ਮਹੱਲਾ 5 ਜਿਤ ਕਰ ਪਿਰ ਸੁਹਾਗ ਬਨਾਇ ਤਿਤ ਕਰ ਸਖੀਏ ਮੰਗਲ ਲਗਾਇ ਅਨੰਦ ਮਨੋਦ ਤਿਤੈ ਕਰ ਸੁਹੈ ਜੋ ਤਨ ਕੰਤ ਸਿਗਾਰੀ ਜੀਓ ਸਾਗੁਣਵੰਤੀ ਸਾਵਡ ਭਾਗਣ ਪੁੱਤਰਵੰਤੀ ਸੀਲਵੰਤ ਸੁਹਾਗਣ ਰੂਪਵੰਤ ਸਾ ਸੁਗੜ ਵਿਚਖਣ ਜੋ ਤਨ ਕੰਤ ਪਿਆਰੀ ਜੀਓ ਆਚਾਰਵੰਤ ਸਾਈ ਪ੍ਰਧਾਨੇ ਸਭ ਸਿੰਗਾਰ ਬਣੇ ਤਿਸ ਗਿਆਨੇ ਸਾ ਕੁਲਵੰਤੀ ਸਾ ਸਬਰਾਈ ਜੋ ਪਿਰ ਕੈ ਰੰਗ ਸਵਾਰੀ ਜੀਓ ਮਹਿਮਾ ਤਿਸ ਕੀ ਕਹਿ ਨਾ ਜਾਏ ਜੋ ਪਿਰ ਮੇਲ ਲਈ ਅੰਗ ਲਾਏ ਥਿਰ ਸੁਹਾਗ ਵਰ ਅਗਮ ਅਗੋਚਰ ਜਨ ਨਾਨਕ ਪ੍ਰੇਮ ਸਾਧਾਰੀ ਜੀਓ ਥਿਰ ਸੁਹਾਗ ਵਰ ਅਗਮ ਅਗੋਚਰ ਜਨ ਨਾਨਕ ਪੇ ਪ੍ਰੇਮ ਸਾਧਾਰੀ ਜੀਓ ਸਾ ਸੰਗਤ ਜੀ ਆਪ ਜੀ ਨੇ 98 ਅੰਕ ਤੱਕ ਸੰਥਿਆ ਸਰਵਣ ਕਰ ਲਈ ਹੈ ਭੁੱਲਾਂ ਦੀ માਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ